ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਧੰਨ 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 ਜਨ ਆਇਆ। ਜੈ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੌਂਡ ਮਹਲਾ ਪੰਜਵਾਂ। ਜਾ ਕੋ ਰਾਖੈ ਰਾਖਣ ਹਾਰ, ਤਿਸ ਕਾ ਅੰਗ ਕਰੇ ਨਿਰੰਕਾਰ। ਜਾ ਕੋ ਰਾਖੈ ਰਾਖਣ ਹਾਰ, ਕਾ ਅੰਗ ਕਰੈ ਨਿਰੰਕਾਰ। ਰਹਾਉ। ਮਾਤ ਗਰਭ ਮੈਂ ਅਗਣ ਨਾ ਜੋ ਹੈ, ਕਾਮ ਕ੍ਰੋਧ ਲੋਭ ਮੋਹ ਨਾ ਪੋਹੈ। ਸਾਧ ਸੰਗ ਜਪੈ ਨਿਰੰਕਾਰ। ਨਿੰਦਕ ਕੈ ਮੋਹਿ ਲਾਗੈ ਛਾਰ। ਰਾਮ ਕਵਚ ਦਾਸ ਕਾ ਸੁਨਾਹੋ। ਦੂਤ ਦੁਟ ਤਿਸ ਓਤ ਨਾ ਜਾਨਾਹੇ। ਜੋ ਜੋ ਗਰਬ ਕਰੇ ਸੋ ਜਾਏ। ਗਰੀਬ ਦਾਸ ਕੀ ਪ੍ਰਭ ਸਰਣਾਏ। ਜੋ ਜੋ ਸ਼ਰਨ ਪਿਆ ਹਰ ਰਾਏ। ਸੋ ਦਾਸ ਰਖਿਆ ਆਪਣੇ ਕੰਠ ਲਾਏ। ਜੇ ਕੋ ਬੋਧ ਕਰੈ ਅਹੰਕਾਰ, ਉਹ ਖਿਨ ਮੈਂ ਰੁਲਤਾ ਖਾਕੂ ਨਾਲ। ਹੈ ਭੀ ਸਾਚਾ ਹੋਵਨ ਹਾਰ। ਸਦਾ ਸਦਾ ਜਾਈ ਬਲਿਹਾਰ। ਆਪਣੇ ਦਾਸ ਰਖੈ ਕਿਰਪਾ ਧਾਰ। ਨਾਨਕ ਪ੍ਰਭ ਪ੍ਰਾਣ ਆਧਾਰ। ਹੈ ਭੀ ਸਾਚਾ ਹੋਵਨ ਹਾਰ। ਸਦਾ ਸਦਾ ਜਾਈ ਬਲਿਹਾਰ।
ਆਪਣੇ ਦਾਸ ਰਖੈ ਕਿਰਪਾ ਧਾਰ। ਨਾਨਕ ਏ ਪ੍ਰਭ ਪ੍ਰਾਨ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਪੰਜਵਾਂ। ਜਾ ਕੋ ਰਾਖੈ ਰਾਖਣਹਾਰ, ਤਿਸ ਕਾ ਅੰਗ ਕਰੇ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਸਦਾ ਦਾਨ ਦਾਸ ਕੋ ਦਾਨ ਦੀਜੈ। ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ। ਸਗਲ ਦੁਆਰ ਕੋ ਛਾੜ ਕੈ ਗਇਓ ਤੁਆਰ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਸਾਹਿਬ ਜੀ। ਸਵਈਆ। ਸਿੰਘ ਅਜੀਤ ਜਬੇ ਖੜਗੇਸ, ਸੋ ਸਿਆਮ ਕੈ ਅਤ ਜੁਧ ਮਚਾਇਓ। ਸਿੰਘ ਅਜੀਤ ਜਬੇ ਖੜਗੇਸ, ਸੋ ਸਿਆਮ ਕੈ ਅਤ ਜੁਧ ਮਚਾਇਓ। ਸੰਗ ਸਿਵਾਦਿਕ ਸੂਰਜ ਤੇ ਅਰਮਾਨ ਕੋ ਤੇ ਹਾਥ ਉਚਾਇਓ।
ਬਾਨ ਚਲੇ ਅਤੀ ਰਨ ਮੈਂ, ਨਿਰਪ ਕਾਟ ਸਭੇ ਮਨ ਰੋਸ ਤਚਾਇਓ। ਲੈ ਧਨ ਬਾਣ ਮਾ ਬਲਵਾਨ ਹਨਿਓ, ਭਟ ਕੋ ਕਿਨੂ ਨਾ ਬਚਾਇਓ। ਚਉਪਈ। ਜਬ ਅਜੀਤ ਸਿੰਘ ਮਾਰ ਗਿਰਾਇਓ, ਸੁਪਟਨ ਮਨ ਭਟਕਿਓ ਡਰ ਪਾਇਓ। ਬਹੁਰੋ ਭੁਵ ਖੜਗ ਸੰਭਾਰਿਓ, ਚਕਰਤ ਭੇ ਸਭੂ ਬਲ ਹਾਰਿਓ। ਤਬ ਹਰ ਹਰ ਬਿਧ ਮੰਤਰ ਵਿਚਾਰਿਓ, ਮਰੇ ਨਾ ਜਰੇ ਅਗਨ ਤੇ ਜਾਰਿਓ। ਤਾਂ ਤੇ ਜਤਨ ਕਛੂ ਅਬ ਕੀਜੈ, ਜਾਂ ਤੇ ਮਾਰ ਭੂਪ ਇਹ ਲੀਜੈ। ਬਰਮੇ ਕਹਿਓ ਸੋ ਇਹ ਬਿਧ ਕੀਜੈ, ਮੋਤ ਵੈ ਮਨ ਤਬ ਬਲ ਛੀਜੈ। ਜਾਵੇ ਭੂਪ ਗਿਰਿਓ ਲਖ ਲਈਐ, ਤਬ ਇਹ ਜਮ ਕੇ ਧਾਮ ਪਠਈਐ। ਜਬ ਇਹ ਭੂਪ ਗਿਰਿਓ ਲਖ ਲਈਐ, ਤਬ ਇਹ ਜਮ ਕੇ ਧਾਮ ਪਠਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।